ਅਰਜਲ ਤੇ ਦੁੱਖ ਤੇ ਹੁੰਦਾ ਹੀ ਆ ਬੰਦੇ ਨੂੰ ਜਦੋਂ ਬੰਦੇ ਹਾਰ ਹੋਵੇ ਜਾਂ ਬੰਦੇ ਨੂੰ ਘੱਟ-ਵੋਟਾਂ ਪੈਣ ਮਿਹਨਤ ਕੀਤੀ ਹੋਵੇ ਤੇ ਬੰਦਾ ਕਹਿੰਦਾ ਹੀ ਆ ਕਿ ਮੈਂ 30000 ਦੀ ਕਮੇਟੀ ਚੱਕੀ ਆ ਮੇਰਾ 30000 ਰੁਪਇਆ ਇਹਨਾਂ ਦਾ 30-30 ਕਰੋੜ ਰੁਪਇਆ ਇਹਨਾਂ ਲੀਡਰਾਂ ਨੇ ਮੈਂ 30000 ਰੁਪਏ ਦਾ ਪੜਨੇ ਪਾਇਆ ਪਿਆ ਵਾ ਕੀ ਮੋਦੀ ਹੋ ਗਿਆ ਕਿ ਜਿਹੜੀਆਂ ਮਰਜ਼ੀ ਬਾਉਜੇ ਸਮਾਜ ਪਾਰਟੀ ਜਿਹੜੀ ਵੀ ਲਾ ਲਓ ਕਾਂਗਰਸ ਭਾਜਪਾ ਅਕਾਲੀ ਦਲ ਜਿਹੜੀ ਮਰਜ਼ੀ ਲਾ ਲਓ ਸਾਰੀਆਂ ਪਾਰਟੀਆਂ 30000 ਰੁਪਏ ਦਾ ਮੈਂ ਪੜਨੇ ਪਾਤੀਆਂ ਕਿਉਂ ਕਿ ਸਾਡੇ ਬੱਚੇ ਪੰਜਾਬ ਦੇ ਬੱਚੇ ਯੂਨੀਵਰਸਿਟੀ ਵਿੱਚ ਕ ਇਹ ਤੇ ਵੋਟਾਂ ਨੂੰ ਪਏ ਆ 2027 ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ ਸਾਰੇ ਆਜ਼ਾਦ ਜਿਤਾਓ ਇੱਕ ਵਾਰ ਇਹਨਾਂ ਨੂੰ ਪਤਾ ਤੇ ਲੱਗੇ ਯਾਰ ਤੁਸੀਂ ਤੁਹਾਡੇ ਹੱਥੋਂ ਤਾਕਤ ਆ ਉਹ ਬੋਰਡ ਦੀ ਤਾਕਤ ਆ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ ਕਿਸੇ ਲੀਡਰ ਨੂੰ ਕਿਸੇ ਵੀ ਮੰਤਰੀ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਨੂੰ ਵੀ ਕਿਉਂਕਿ ਤੁਹਾਡਾ ਲੋਕਤੰਤਰ ਹੈ ਔਰ ਡਾਕਟਰ ਵੀਰੋ ਬਾਬਾ ਸਾਧਾ ਜੀ ਦਾ ਸੰਵਿਧਾਨ ਸੀਗਾ ਉਹਦੇ ਵਿੱਚ ਲਿਖਿਆ ਸੀਗਾ ਪੜੋ ਲਿਖੋ ਅੱਗੇ ਵਧੋ ਸੰਘਰਸ਼ ਕਰੋ ਨਾ ਤੇ ਸਾਡੇ ਬੱਚਨ ਸੰਘਰਸ਼ ਕੀਤਾ ਜਾਂਦਾ ਨਾ ਤੇ ਸਾਡੇ ਬੱਚੇ ਪੜ੍ਹੇ ਲਿਖੇ ਜਾਂਦੇ ਪਿਆ ਇਹ ਤਾਂ ਸਾਡੇ ਬੱਚਿਆਂ ਨਾਲ ਤੱਕਾ ਹੋ ਰਿਹਾ ਰਿਜ਼ਲਟ ਤੇ ਦੁੱਖ ਤੇ ਹੁੰਦਾ ਹੀ ਆ ਬੰਦੇ ਜਦੋਂ ਬੰਦੇ ਹਾਰ ਹੋਵੇ ਜਾਂ ਬੰਦੇ ਨੂੰ ਕੱਟ ਵੋਟਾਂ ਪੈਣ ਮਿਹਨਤ ਕੀਤੀ ਹੋਵੇ ਤੇ ਬੰਦਾ ਕਹਿੰਦਾ ਹੀ ਆ ਕਿ ਮੈਂ 30000 ਦੀ ਕਮੇਟੀ ਚੱਕੀ ਆ ਮੇਰਾ 30000 ਰੁਪਇਆ ਇਹਨਾਂ ਦਾ 30-30 ਕਰੋੜ ਰੁਪਇਆ ਇਹਨਾਂ ਲੀਡਰਾਂ ਨੇ ਮੈਂ 30000 ਰੁਪਏ ਦਾ ਪੜਨੇ ਪਾਇਆ ਪਿਆ ਵਾ ਕੀ ਮੋਦੀ ਹੋ ਗਿਆ ਕਿ ਜਿਹੜੀਆਂ ਮਰਜ਼ੀ ਬਾਊਜੇ ਸਮਾਜ ਪਾਰਟੀ ਜਿਹੜੀ ਵੀ ਲਾ ਲਓ ਕਾਂਗਰਸ ਭਾਜਪਾ ਅਕਾਲੀ ਦਲ ਜਿਹੜੀ ਮਰਜ਼ੀ ਲਾ ਲਓ ਸਾਰੀਆਂ ਪਾਰਟੀਆਂ 30000 ਰੁਪਏ ਦਾ ਮੈਂ ਪੜਨੇ ਪਾਤੀਆਂ ਕਿਉਂ ਕਿ ਸਾਡੇ ਬੱਚੇ ਇਹ ਤੇ ਵੋਟਾਂ ਨੂੰ ਪਏ ਆ 2027 ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ ਸਾਰੇ ਆਜ਼ਾਦ ਜਿਤਾਓ ਇੱਕ ਵਾਰ ਇਹਨਾਂ ਨੂੰ ਪਤਾ ਤੇ ਲੱਗੇ ਯਾਰ ਤੁਸੀਂ ਤੁਹਾਡੇ ਹੱਥੋਂ ਤਾਕਤ ਆ ਉਹ ਬੋਰਡ ਦੀ ਤਾਕਤ ਆ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ ਕਿਸੇ ਲੀਡਰ ਨੂੰ ਕਿਸੇ ਵੀ ਮੰਤਰੀ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਨੂੰ ਵੀ ਕਿਉਂਕਿ ਤੁਹਾਡਾ ਲੋਕਤੰਤਰ ਹੈ ਔਰ ਡਾਕਟਰ ਵੀਰੋ ਬਾਬਾ ਸਾਹਿਬ ਦਾ ਜਿਹਾ ਸੰਵਿਧਾਨ ਸੀਗਾ ਉਹਦੇ ਵਿੱਚ ਲਿਖਿਆ ਸੀਗਾ ਪੜੋ ਲਿਖੋ ਅੱਗੇ ਵਧੋ ਸੰਘਰਸ਼ ਕਰੋ ਨਾ ਤੇ ਸਾਡੇ ਬੱਚਨ ਸੰਘਰਸ਼ ਕੀਤਾ ਜਾਂਦਾ ਨਾ ਤੇ ਸਾਡੇ ਬੱਚੇ ਪੜ੍ਹੇ ਲਿਖੇ ਜਾਂਦੇ ਪਿਆ ਇਸ ਤੋਂ ਸਾਡੇ ਬੱਚਾਂ ਨਾਲ ਟੱਕਾ ਹੋ ਰਿਹਾ ਜਦੋਂ ਹਾਲ ਪੀਰ ਤੋਈ ਸੀਗੇ ਹਰ ਕੋਈ ਧਰਮ ਹਰ ਕੋਈ ਬੰਦਾ ਉੱਠ ਕੇ ਉੱਥੇ ਜਾ ਕੇ ਰਾਸ਼ਰ ਮੰਡਨ ਗਿਆ ਕਿ ਮੇਰੇ ਨੰਬਰ ਬਣ ਜਾਣ ਮੇਰੇ ਨੰਬਰ ਬਣ ਜਾਣ ਐਪ ਕੀ ਕੋਈ ਨਹੀਂ ਗਿਆ ਯਾਰ ਐਪ ਕੀ ਕਿਉਂ ਨਹੀਂ ਗਿਆ ਕਿਉਂਕਿ ਇੱਥੇ ਬੱਚਿਆਂ ਦਾ ਮਸਲਾ ਸੀਗਾ ਸਾਨੂੰ ਕੀ ਲੈਣਾ ਔਰ ਜੇ ਸਾਡੇ ਪੰਜਾਬ ਤੋਂ ਸਿੱਖਿਆ ਖੋਈ ਜਾ ਰਹੀ ਆ ਤੇ ਅਸੀਂ ਕੀ ਕਰਦੇ ਹਰ ਇੱਕ ਬੰਦਾ ਸੋਚਦਾ ਮੇਰਾ ਬੱਚਾ ਪੜ੍ਹ ਲਿਖ ਕੇ ਬਾਹਰ ਜਾਵੇ ਮੇਰਾ ਬੱਚਾ ਪੜ੍ਹਿਆ ਲਿਖਿਆ ਲੋਕੇਸ਼ਨ ਲਗਾਏ ਆਪਣੀ ਸਹੀ ਜਗ੍ਹਾ ਤੇ ਪਹੁੰਚੇ ਇਹ ਲੋਕਾਂ ਨੇ ਲੀਡਰਾਂ ਨੇ ਤੁਹਾਡੇ ਬੱਚਾ ਨੂੰ ਜ਼ਿੰਦਾਬਾਦ ਮਰਦਾਬਾਦ ਕਰਨ ਵਾਸਤੇ ਰੱਖਿਆ ਹੋਰ ਕੁਝ ਨਹੀਂ ਕਰਨ ਵਾਸਤੇ ਰੱਖਿਆ ਨਾ ਇੱਕ ਵੀ ਅੱਗੇ ਵਧਨ ਦੇਣਗੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੁਰੇ 2027 ਦੇ ਵਿੱਚ ਤੁਸੀਂ ਆਪਣੀ ਤਾਕਤ ਦਿਖਾ ਦਿਓ ਇਹ ਤਰਨ ਤਰਨ ਵਾਲਿਓ ਤੁਸੀਂ ਮੈਨੂੰ ਭਾਵੇਂ ਇੱਥੋਂ ਹਰਾ ਦੋਗੇ ਨਾ ਪਰ ਆਪਣੇ ਕੰਮ ਕਰਾ ਕੇ ਦਿਖਾ ਦਿਓ ਹੱਜ ਵੀ ਲੱਖਾਂ ਹੀ ਐਕਸੀਡੈਂਟ ਹੋਏ ਆ ਲੋਕੀ ਰੋਂਦੇ ਪਏ ਆ ਸੜਕਾਂ 'ਚ ਰੋਂਦੇ ਪਏ ਆ ਕਈਆਂ ਟੱਕੇ ਹੋਏ ਆ ਔਰ ਜੇ ਪੰਜਾਬ 'ਚ ਕਈ ਨੌਕਰੀ ਕਿਸੇ ਕੋਈ ਨੌਕਰੀ ਨਹੀਂ ਗਈ ਸਾਰੇ ਬੇੜਾਗਰ ਹੋਇਆ ਪਿਆ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਹਾਲਾਤ ਨਹੀਂ ਦੇ ਮੈਂ ਕਹਿੰਦਾ ਤੁਸੀਂ ਲੜੋ ਮੇਰੇ ਅਸੀ ਸਮਾਜ ਭਾਈਚਾਰਾ ਮੇਰੇ ਬਾਲਮੀਕ ਸਮਾਜ ਗੁਰੂ ਰਵਿਦਾਸ ਸਮਾਜ ਔਰ ਸਿੱਖ ਸਮਾਜ ਲੜਨ ਸਾਰੇ ਜਾਣੇ ਲੜਦੇ ਔਰ ਜਿਹੜੇ ਸਾਡੇ ਵੀ ਸਾਰੇ ਭਰਾ ਹੈਗੇ ਆ ਔਰ ਮਜਬੂਸੀ ਕਿ ਸਾਡੇ ਸਿੰਘ ਭਾਈ ਆ ਅਸੀਂ ਉਹਨਾਂ ਦੇ ਨਾਲ ਖੜੇ ਆ ਸਾਨੂੰ ਸਾਡੀ ਕੌਮ ਨੂੰ ਤਾਂਚ ਕੀਤੀ ਜਾਂਦੀ ਆ ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾਂਦਾ ਜਨਾ ਖੜਾ ਉੱਠ ਕੇ ਮੂੰਹ ਚੁੱਕ ਕੇ ਕੁਛ ਦਾ ਕੁਛ ਬੋਲ ਦਿੰਦਾ ਵਾ ਅਸੀਂ ਉਹਨਾਂ ਦੇ ਜੁੱਤੀਆਂ ਆਂਦੀਆਂ ਮਾਰਨੀ ਨਾ ਸਿਰ ਗੰਜੇ ਕਰ ਦੇਣੇ ਆ ਔਰ ਇੱਕ ਗੱਲ ਕਹਿਣਾ ਚਾਹੁੰਦੇ ਵੀ ਇਹ ਜਿਹੜਾ ਜਾਤਪਾਤ ਦਾ ਮਸਲਾ ਇਹ ਨਾ ਕਰੋ ਅਸੀਂ ਤਾਂ ਸਾਰਿਆਂ ਨੂੰ ਇੰਡੀਅਨ ਬਣਾਣਾ ਚਾਹੁੰਦੇ ਆ ਸਾਰੇ ਭਾਰਤ ਦੇ ਮੁੱਲਵੰਸੀ ਬਣਾਣਾ ਚਾਹੁੰਦੇ ਆ ਵੀ ਸਾਰੇ ਇੱਕ ਚੱਲ ਹੋ ਗਏ ਹਿੰਦੂ ਮੁਸਲਮਾਨ ਸਿੱਖ ਸਾਰੇ ਭਰਾ ਭਰਾ ਇੱਕ ਦੂਸੇ ਜਗ੍ਹਾ ਜਾਇਆ ਕਰੋ ਇੱਕ ਦੂਸਰ ਘਰ ਜਾਇਆ ਕਰੋ ਪਿਆਰ ਵੱਧਾ ਵਾ ਔਰ ਜੇ ਤੁਸੀਂ ਆਪਣੇ ਯੂਨੀਵਰਸਿਟੀ ਦੇ ਬੱਚਿਆਂ ਵਾਸਤੇ ਨਹੀਂ ਲੜਦੇ ਨਾ ਅੱਜ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਬਹੁਤਾ ਕਿੱਥੇ ਸਾਨੂੰ 35 ਕਿਲੋ ਕਣਕ ਮਿਲਦੀ ਸੀ ਹੁਣ 12 ਕਿਲੋ ਤੇ ਆ ਗਈ ਆ ਹੁਣ 12 ਤੋਂ ਵੀ 2 ਕਿਲੋ ਰਹਿ ਜਾਣੀਆਂ ਉਸ ਟਾਈਮ ਤੇ ਬੋਲਿਓ ਜਦ ਤੁਹਾਡੇ ਜੰਜੀਰਾ ਪਾਤਿਆਂ ਦੇ ਗਲਿਆਂ ਵਿੱਚ ਉਦੋਂ ਬੋਲੋਗੇ ਅੱਜ ਹੁਣ ਤੁਹਾਡੇ ਲੋਕਤੰਤਰ ਆ ਤੁਸੀਂ ਖੁੱਲ ਕੇ ਬੋਲੋ 2047 ਦੇ ਵਿੱਚ ਕਿਸੇ ਲੀਡਰ ਨੂੰ ਵੋਟ ਨਾ ਪਾਓ ਸਾਰੇ ਆਜ਼ਾਦ ਬਣਾਓ ਜੀ

ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਆ ਵੇਖ ਭਗਤ ਸਿੰਘ ਆਕੇ ਤੈਂਦੇ ਕਿਲੇ ਉਮੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਹੈ ਮਿੱਤਰਾਂ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਕੁਰਸੀ ਦੀ ਹੀ ਭੁਖ ਨੇ ਕੁਰਸੀ ਦੀ ਹੀ ਭੁਖ ਨੇ ਲੀਡਰ ਲਾਣਾ ਦੋਸ਼ੀ ਏ ਜਿੱਧਰ ਦੇਖਾਂ ਹੁੰਦੀ ਇਹਨਾਂ ਦੀ ਟੱਕੇ ਸ਼ਾਈ ਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜਕਵਾਰ ਇੱਕ ਹੋਰ ਗੱਲ ਆਈ ਦੇਖੋ ਜੀ ਜਿਹੜੀ ਐਸਪੀ ਸਾਹਿਬ ਮੈਡਮ ਇਹਨਾਂ ਸਸਪੈਂਡ ਕਰਾਈ ਆ ਦੇਖੋ ਅਕਾਲੀ ਦਰ ਨੇ ਕੰਪਲੀਟ ਕੀਤੀ ਭਾਜਪਾ ਨੇ ਸਸਪੈਂਡ ਕਰਾ ਦਿੱਤੀ ਇਹ ਜਿਹੜਾ ਆਈਪੀਐਲ ਅਫਸਰ ਆ ਬੜੀ ਮੁਸ਼ਕਲ ਬੰਦੇ ਆ ਤੇ ਇਹਨਾਂ ਨੂੰ ਇਹ ਨਹੀਂ ਪਤਾਈ ਪੀਐਲ ਅਫਸਰ ਦੀ ਇੱਜ਼ਤ ਕੀ ਆ ਜਾਂ ਉਹਨਾਂ ਉਹਨਾਂ ਨੂੰ ਥੋੜੀ ਬੋਟ ਪਾਣੀ ਜਾ ਕੇ ਇਸ ਕਰਕੇ ਮੇਰੀ ਭੈਣ ਨੂੰ ਬਹਾਲ ਕੀਤਾ ਜਾਵੇ ਇਹ ਜਿਹੜਾ ੱਤਕਾ ਵਾ ਚੋਣ ਕਮਿਸ਼ਨਰ ਵੀ ਇਹਨਾਂ ਦੇ ਕਹਿਣ ਦੇ ਉੱਤੇ ਗੱਲਾਂ ਕਰਦਾ ਭਾਜਪਾ ਦੇ ਕਹਿਣ ਦੇ ਉੱਤੇ ਮੈਂ ਸਰਿਆਂ ਕਹੂੰਗਾ ਮੈਂ ਡਰਦਾ ਨਹੀਂ ਕਹ ਜਿਹੜੀ ਗੱਲ ਦਿਲ ਚ